ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਫਰੀਦਕੋਟ ਤੋਂ ਚਹਿਲ ਵਾਲੀ ਸੜਕ ਦੇ ਉੱਤੇ ਪਿੰਡ ਇਹ ਆਉਂਦਾ। ਪਰ ਜਿਹੜੇ ਫਾਰਮ 'ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰਾਂ ਦਾ ਫਾਰਮ ਹਾਈਵੇ ਦੇ ਨੇੜੇ ਆ ਦੋਸਤੋ, ਤੇ ਹਾਈਵੇ ਜਿਹੜਾ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ ਹੈ, ਉਸ ਹਾਈਵੇ ਦੇ ਨੇੜੇ ਇਹ ਇੱਕ ਡੇਅਰੀ ਫਾਰਮ ਹੈ। ਬਿਲਕੁਲ ਹੀ ਨੇੜ ਦੀ ਇਸ ਫਾਰਮ ਦੇ ਉਹ ਹਾਈਵੇ ਲੰਘਦਾ ਤੇ ਭਾਣੇ ਵਾਲੀ ਸੜਕ ਦੇ ਉੱਤੇ ਆ, ਮਤਲਬ ਪੱਕੇ ਤੋਂ ਭਾਣੇ ਵਾਲੀ ਸੜਕ ਹੈ ਜਿਹੜੀ, ਉਸ ਸੜਕ ਦੇ ਉੱਤੇ ਇਹ ਫਾਰਮ ਆਉਂਦਾ। ਬਾਈ ਜੀ ਹੋਰੀ ਇੱਥੇ ਡੇਅਰੀ ਫਾਰਮ ਦਾ ਕੰਮ ਕਰਦੇ ਆ ਤੇ ਅੱਜ ਇਹਨਾਂ ਨੇ ਇੱਕ ਗਾਂ ਵਿਕਾਊ ਕੀਤੀ ਹੈ, ਬਿਲਕੁਲ ਤਾਜੀ ਸੂਈ ਹੈ। ਇਹਨੇ ਵੱਛੀ ਨੂੰ ਜਨਮ ਦਿੱਤਾ, ਸਾਹਮਣੇ ਇਹਦਾ ਬੱਚਾ ਬਾਹਰ ਹੀ ਬੰਨਿਆ ਹੋਇਆ। ਬਾਕੀ ਗਾਵਾਂ ਤੁਹਾਨੂੰ ਸ਼ੌਂਕੀਆ ਦਿਖਾਤੀਆਂ, ਪਰ ਮੇਨ ਵੀਡੀਓ ਜਿਹੜੀ ਬਣਦੀ ਹੈ ਉਹਦੇ 'ਚ ਇਹ ਗਾਂ ਹੀ ਤੁਹਾਨੂੰ ਦਿਖਾਉਣੀ ਹੈ। ਸੋ ਚੰਗੇ ਦੁੱਧ ਵਾਲੀ ਗਾਂ ਜਿਹੜਾ ਵੀਰ ਖਰੀਦਣਾ ਚਾਹਵੇ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਡਿਟੇਲ ਪਹਿਲਾਂ ਪੁੱਛਾਂਗੇ, ਬਾਅਦ ਚ ਇਹਨੂੰ ਖੋਲ ਕੇ ਤੋੜ ਕੇ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਫਾਰਮ 'ਚ ਖੁੱਲੀਆਂ ਫਿਰਦੀਆਂ ਗਾਵਾਂ ਚੋਂ ਤਾਂ ਹੋ ਸਕਦਾ ਥੋੜਾ ਬਹੁਤਾ ਪਸ਼ੂ ਜਦੋਂ ਤੋਰਦੇ ਉਦੋਂ ਭੱਜੇ ਨੱਸੇ, ਵੈਸੇ ਸ਼ਾਂਤ ਸੁਭਾਅ ਜਿਹਦੀ ਇਹ ਗਾਂ ਦਿਸਦੀ ਹੈ। ਆਓ ਡਿਟੇਲ ਪੁੱਛੀਏ, ਬਾਅਦ ਚ ਤੋਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਂ ਪ੍ਰਦੀਪ ਸਿੰਘ ਹੈ ਜੀ।
ਪ੍ਰਦੀਪ ਬਾਈ, ਮੈਂ ਜਦੋਂ ਪਹਿਲਾਂ ਵੀਡੀਓ ਬਣਾਈਆਂ ਸੀ ਅੱਜ ਤੋਂ ਸ਼ਾਇਦ ਦੋ ਸਾਲ ਪਹਿਲਾਂ, ਉਦੋਂ ਨਾਲੋਂ ਫਾਰਮ ਵਧਾਇਆ ਲੱਗਦਾ ਹੈ?
ਹਾਂਜੀ ਹਾਂਜੀ, ਫਾਰਮ ਡਬਲ ਕਰਤਾ ਜੀ ਲਗਭਗ ਆਪਾਂ।
ਅੱਛਾ, ਡਬਲ ਕਰਤਾ ਉਦੋਂ ਨਾਲੋਂ, ਠੀਕ ਹੈ।
ਹਾਂਜੀ ਹਾਂਜੀ।
ਹੁਣ ਇਸ ਟਾਈਮ ਕਿੰਨੇ ਐਨੀਮਲ ਹੋ ਗਏ ਟੋਟਲ ਆਪਣੇ ਕੋਲ?
ਆਪਣੇ ਜੀ ਹੈਗੇ ਚਾਲੀ ਤੋਂ ਪਲੱਸ ਆ ਜੀ।
ਚਾਲੀ ਪਲੱਸ ਹੋ ਗਏ, ਠੀਕ ਹੈ।
ਚਾਲੀ ਪਲੱਸ, ਹਾਂਜੀ।
ਹੋਰ ਅੱਗੇ ਵਧਾਉਣ ਦੀ ਸੰਭਾਵਨਾ ਹੈ ਫਿਰ?
ਹਾਂਜੀ, ਹੈਗੀ ਆ ਜੀ ਆਸ, ਹੋਰ ਅੱਗੇ ਥਾਂ ਆਪਣੇ ਕੋਲ ਜਗ੍ਹਾ ਹੈਗੀ ਆ, ਤੇ ਇਸ ਤੋਂ ਬਾਅਦ ਜੇ ਸ਼ੈੱਡ ਪਾਇਆ ਥੋੜਾ ਵੱਡਾ ਕਰਕੇ ਪਾਵਾਂਗੇ ਜੀ ਹੋਰ।
ਠੀਕ ਹੈ। ਅੱਛਾ, ਫਿਰ ਹੋਰ ਵੱਡਾ ਸ਼ੈੱਡ ਪਾ ਦਿਆਂਗੇ, ਠੀਕ ਹੈ।
ਹਾਂਜੀ, ਹੋਰ ਪਾ ਦੇਂਗੇ।
ਅੱਛਾ ਬਾਈ, ਇੱਕ ਬੇਸਿਕ ਕੁਐਸਚਨ ਹੀ ਹੈ, ਵੈਸੇ ਹਰੇਕ ਵੀਰ ਸੁਣਨਾ ਵੀ ਚਾਹੁੰਦਾ ਹੈ, ਪ੍ਰੋਫਿਟੇਬਲ ਹੈ ਕਿੱਤਾ ਇਹ ਕਰ ਰਹੇ ਹੋ ਤੁਸੀਂ ਯੰਗ ਏਜ ਚੋਂ?
ਹਾਂਜੀ, ਬਹੁਤ ਵਧੀਆ ਧੰਦਾ ਹੈ ਜੀ।
ਠੀਕ ਹੈ।
ਹਾਂਜੀ, ਜੋ ਕੁਝ ਵੀ ਜਿਹੜਾ ਬਣਿਆ ਇੱਧਰ ਆਪਾਂ ਕੰਧ ਤੋਂ ਇੱਧਰ ਦੇਖ ਰਹੇ ਹਾਂ, ਸਾਰਾ ਕੁਝ ਇਹਨਾਂ ਦਾ ਹੀ ਦਿੱਤਾ ਜੀ, ਇਹਨਾਂ ਦੇ ਵਿੱਚੋਂ ਹੀ ਬਣਾਇਆ, ਤੇ ਯਾਨੀ ਕਿ ਘਰ ਦੀ ਆਮਦਨ ਵੀ ਕੁਝ ਹੱਦ ਤੱਕ ਇੱਥੋਂ ਚੱਲਦੀ ਹੈ ਆਪਣੀ, ਯਾਨੀ ਕਿ ਘਰੋਂ ਪੈਸਾ ਨਹੀਂ ਆਪਾਂ ਇਸ ਚੀਜ਼ 'ਚ ਲਾਇਆ।
ਅੱਛਾ, ਇਹਨਾਂ ਚੋਂ ਬਣਿਆ ਹੋਇਆ, ਠੀਕ ਹੈ, ਠੀਕ ਹੈ। ਜੇ ਬੰਦਾ ਮਿਹਨਤ ਕਰਦਾ ਹੈ, ਠੀਕ ਹੈ,
ਮਿਹਨਤ ਕਰ ਬਿਲਕੁਲ ਬਚਤ ਆ ਜੀ, ਬਹੁਤ ਵਧੀਆ ਬਚਤ ਆ ਜ਼ਿਮੀਂਦਾਰਾਂ ਦੇ ਕੰਮ ਬੱਚਿਆਂ ਵਾਸਤੇ, ਤੇ ਖੇਤੀ ਦੇ ਨਾਲ ਬਹੁਤ ਵਧੀਆ ਧੰਦਾ ਜੀ।
ਠੀਕ ਹੈ, ਠੀਕ ਹੈ। ਅੱਛਾ, ਜੇ ਇੱਕ ਗਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਇਹ ਤੀਜਾ ਸੂਆ ਸੂਈ ਹੈ ਜੀ, ਪ੍ਰੋਪਰ ਤੀਜਾ ਸੂਆ ਹੈਗਾ, ਕਹਿਣ ਵਾਲਾ ਨਹੀਂ ਹੈ ਜੀ।
ਠੀਕ ਹੈ, ਠੀਕ ਹੈ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਸੂਈ ਹੈ ਜੀ ਦੁਪਹਿਰੇ।
ਕੱਲ ਦੁਪਹਿਰੇ ਸੂਈ ਹੈ।
ਹਾਂਜੀ, ਵੱਛੀ ਦਿੱਤੀ ਹੈ ਜੀ।
ਇਹਨੇ ਬੱਚਾ ਵੱਛੀ ਦਿੱਤੀ ਹੈ ਨਾ? ਕਿਹੜੇ ਸੀਮਨ ਦੀ ਹੈਗੀ ਬੱਚੀ?
ਵੱਛੀ ਹੈ ਜੀ ਏ ਬੀ ਐਸ ਪਾਈਪਰ ਦੀ।
ਏਬੀਐਸ ਪਾਈਪਰ ਦੀ।
ਹਾਂਜੀ, ਆਪ ਹੈਗੀ ਜੀ ਵਰਲਡ ਵਾਈਡ ਦੇ ਬ੍ਰੈਂਸਨ ਬੁੱਲ ਦੀ ਆ, ਤੇ ਜਿਹੜੀ ਮਾਂ ਸੀ ਉਹਦੀ ਉਹ ਏ ਬੀ ਐਸ ਗਰਡੈਟੋ ਦੀ ਸੀ।
ਆਪ ਗਾਂ ਹੈ ਕਿਹੜੇ ਸੀ? ਠੀਕ ਹੈ, ਠੀਕ ਹੈ।
ਹਾਂਜੀ, ਇਹ ਦੂਜੇ ਸੂਏ ਪ੍ਰੋਪਰ ਤੋਲ ਵਾਲਾ ਪੈਂਤੀ ਕਿਲੋ ਦੁੱਧ ਚੋਇਆ ਜੀ ਆਪਣਾ।
ਇਹਦਾ ਦੁੱਧ ਦਾ ਕੀ ਰਿਕਾਰਡ ਦੂਜੇ ਸੂਏ ਦਾ? ਦੂਜੇ ਸੂਏ 'ਚ।
ਹਾਂਜੀ,
ਹੁਣ ਇਹਦੀ ਡਿਮਾਂਡ ਕੀ ਰੱਖਦੇ ਹੋ ਵੇਚਣੀ ਹੈ?
ਇਹਦੀ ਡਿਮਾਂਡ ਹੈ ਜੀ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ।
ਇੱਕ ਲੱਖ ਨੱਬੇ ਹੈ।
ਹਾਂਜੀ ਹਾਂਜੀ,
ਤੋਰ ਗਏ ਨੂੰ ਆਪਾਂ ਬਾਈ। ਸੋ ਦੋਸਤੋ, ਇੱਕ ਲੱਖ ਤੇ ਨੱਬੇ ਹਜ਼ਾਰ ਡਿਮਾਂਡ ਹੈ।
ਕਿੱਤਾ ਪ੍ਰੋਫਿਟੇਬਲ ਹੈ, ਮਤਲਬ ਇਹਦੇ ਚੋਂ ਲਾਭ ਮਿਲਦਾ ਹੈ ਜੇ ਮਿਹਨਤ ਕਰਦੇ ਹੋ ਤਾਂ। ਰਿਜ਼ਲਟ ਇਹ ਹੀ ਆ ਵੀ ਅੱਜ ਤੋਂ ਦੋ ਸਾਲ ਪਹਿਲਾਂ ਇਦੋਂ ਹਾਫ ਫਾਰਮ ਸੀ ਬਾਈ ਕੋਲ, ਅੱਜ ਡਬਲ ਕਰਤਾ। ਤੁਸੀਂ ਮੇਨ ਇਸ ਗਾਂ ਤੇ ਫੋਕਸ ਕਰੋ। ਚੰਗੇ ਕੱਦ ਕਾਠ ਦੀ ਹੈ, ਸੋਹਣੀ ਸੰਭੀ ਵੀ ਹੈ, ਥਣ ਹੱਥੀਂ ਚੁਆਈ ਵਾਲਾ ਵੀ ਹੈ ਤੇ ਬਾਕੀ ਮਸ਼ੀਨ ਤੇ ਤਾਂ ਜਿਹੜੀ ਮਰਜ਼ੀ ਗਾਂ ਚੋਲੋ, ਕੋਈ ਦਿੱਕਤ ਨਹੀਂ ਹੈ। ਇੱਕ ਗੱਲ ਹੋਰ ਐਡ ਕਰਦੇ ਆਂ ਵੀ ਮੈਂ ਵੀਡੀਓ ਬਣਾ ਰਿਹਾ ਸਾਢੇ ਦਸ ਵਜੇ। ਇਹਦਾ ਦੁੱਧ, ਕਿਉਂਕਿ ਪਸ਼ੂ ਕਈ ਵਾਰਾਂ ਜ਼ਿਆਦਾ ਦੁੱਧ ਦਾ ਸਟ੍ਰੈਸ ਮੰਨ ਜਾਂਦਾ, ਤਾਂ ਉਹਦੇ ਕਰਕੇ ਵੱਛੀ ਨੂੰ ਰਜਾਤ ਆ ਸੀ ਬਾਈ ਨੇ, ਮਤਲਬ ਇਸ ਹਿਸਾਬ ਤੇ ਹਵਾਨੇ ਦੀ ਜੱਜਮੈਂਟ ਕਰਿਓ। ਕੱਲ ਦੁਪਹਿਰ ਕੱਲ ਦੁਪਹਿਰੇ ਸੂਈ ਹੈ, ਮਤਲਬ ਹਜੇ ਇਹਨੂੰ ਚੌਵੀ ਘੰਟੇ ਹੋਏ ਨਹੀਂ ਸੂਈ ਨੂੰ।
ਹਾਂਜੀ, ਤੇ ਰਾਤ
ਤੁਸੀਂ ਇਹਨੂੰ ਬੌਲੇ 'ਚ ਦੇਖ ਰਹੇ ਹੋ, ਪੀਲਾ ਦੁੱਧ ਆਊਗਾ ਜਦੋਂ ਆ ਕੇ ਤੁਸੀਂ ਚੋਵੋਗੇ, ਕਿਉਂਕਿ ਕੱਲ ਹੀ ਸੂਈ ਹੈ। ਤੇ ਵੱਛੀ ਬੜੀ ਚੰਗੀ, ਪਾਈਪਰ ਬੁੱਲ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ। ਹਵਾਨਾ ਅੱਗੋਂ ਵੀ ਚੰਗਾ, ਪਿਛਾਂੋਂ ਵੀ ਚੰਗਾ। ਹੋਰ ਬਾਈ ਇੱਕ ਗੇੜਾ ਆਪਾਂ ਕਢਾਉਣਾ ਇਹਦਾ। ਸੋ ਦੇਖ ਸਕਦੇ ਹੋ ਤੁਸੀਂ ਇਹਦੇ ਹਵਾਨੇ ਦੀ ਬਣਾਵਟ। ਇਹ ਗਾਂ ਦਾ ਜੇ ਸਟਰਕਚਰ ਨੂੰ ਜੱਜਮੈਂਟ ਕਰੀਏ ਆਪਾਂ, ਇੰਨੀ ਕੁ ਮਜ਼ਬੂਤ ਆ ਕਰਮ ਵਾਲੀ ਵੀ ਇਹ ਬੁੱਢੀ ਨਹੀਂ ਹੁੰਦੀ। ਤੁਸੀਂ ਦੇਖੋ ਇਹਦੀ ਚਾਲ, ਤੁਹਾਨੂੰ ਆਮ ਅਗਲਾ ਕਹਿ ਦਿੰਦਾ ਵੀ ਘੋੜੀਆਂ ਵਾਂਗੂ ਤੁਰਦੀ ਆ, ਤੇ ਉਵੇਂ ਤੁਹਾਨੂੰ ਇਹਦਾ ਸਟਰਕਚਰ ਨਜ਼ਰ ਆਊਗਾ। ਇੰਨੀ ਕੁ ਮਜ਼ਬੂਤ ਗਾਂ ਹੈ, ਹੱਡਾਂ ਪੈਰਾਂ ਦੀ ਲੰਬਾਈ ਚੰਗੀ ਹੈ। ਇੱਕ ਲੱਖ ਤੇ ਨੱਬੇ ਹਜ਼ਾਰ ਡਿਮਾਂਡ ਹੈ, ਮਾਨਤਾਨ ਹੋਊਗਾ ਵਿੱਚੋਂ, ਪਰ ਤੁਹਾਨੂੰ ਇੱਕ ਚੰਗੀ ਗਾਂ ਜਿਹੜੀ ਇਸ ਵੀਡੀਓ ਦੇ ਮਾਧਿਅਮ ਨਾਲ ਮਿਲ ਜਾਣੀ ਹੈ। ਰਕਮ ਤੁਸੀਂ ਕਾਫੀ ਲਾਉਣੀ ਹੈ ਤਾਂ ਤੁਹਾਡਾ ਹੱਕ ਆ ਵੀ ਤੁਸੀਂ ਤਸੱਲੀ ਵੀ ਕਰੋ ਆ ਕੇ। ਤੁਹਾਨੂੰ ਇਹ ਬਾਈ ਬੰਨ ਦੂਗਾ ਜਦੋਂ ਤੋਂ ਬਾਅਦ ਚ ਵੱਛੀ ਇਹਦੀ ਦਿਖਾ ਦੂੰਗਾ। ਹਵਾਨੇ 'ਚ ਸਪੇਸ ਤੁਹਾਨੂੰ ਦਿਸਦੀ ਹੋਣੀ ਹੈ, ਜਿਵੇਂ ਮੈਂ ਕਿਹਾ ਵੀ ਵੱਛੀ ਨੂੰ ਚੰਗਾਇਆ ਜਾਂ ਦੁੱਧ ਇਹਦਾ ਕੁਛ ਥੋੜਾ ਬਹੁਤ ਚੋਇਆ, ਤਾਂ ਉਹ ਤੁਸੀਂ ਜ਼ਰੂਰ ਇਹਦੇ ਹਵਾਨੇ ਦੀ ਸਪੇਸ ਤੋਂ ਸਮਝ ਸਕਦੇ ਹੋ। ਹਵਾਨੇ ਦੀ ਜੇ ਗੱਲ ਕਰਦੇ ਹਾਂ ਦੋਸਤੋ ਤਾਂ ਚੰਗੀ ਇਹਦੀ ਅਗਾੜੀ ਹੈ, ਅਗਲੇ ਪਾਸੋਂ ਹਵਾਨਾ ਚੰਗਾ ਹੈ, ਹਵਾਨਾ ਖੁੱਚਾਂ ਤੋਂ ਉੱਤੇ ਹੈ, ਹਜੇ ਥੋੜੀ ਜਿਹੀ ਭਲੂਣ ਹੈ, ਥਣ ਖੁੱਚ ਦੇ ਬਰਾਬਰ ਦਿਸਦਾ। ਹਾਲਾਂਕਿ ਜਦੋਂ ਭਲੂਣ ਲਹਿ ਜਾਂਦੀ ਹੈ, ਕਿਉਂਕਿ ਜੇ ਤਾਜ਼ੀ ਸੂਈ ਹੈ, ਤਾਂ ਫਿਰ ਇਹ ਹਵਾਨਾ ਬਿਲਕੁਲ ਫਿਕਸ ਦੀ ਹੋਊਗੀ ਗਾਂ। ਇੱਕ ਲੱਖ ਤੇ ਨੱਬੇ ਹਜ਼ਾਰ ਇਹਦੀ ਡਿਮਾਂਡ ਹੈ। ਬਾਈ ਇਹਦੀ ਵੱਛੀ ਠਾਇਓ ਮਾੜੀ ਦਿਖਾਈਏ ਆਪਾਂ। ਸੋ ਇਹਦੀ ਵੱਛੀ ਦਿਖਾ ਦਿੰਦਾ। ਇਹ ਬਰੀਡ ਹੈ ਬਾਈ ਦੀ, ਹੋਮ ਬਰੀਡ, ਸਾਰੀਆਂ ਗਾਵਾਂ ਜਿਹੜੀਆਂ ਘਰੇ ਰੱਖੀਆਂ ਹੋਈਆਂ।
ਚਲ ਪੁੱਤ,
ਸੋ ਵੱਛੀ ਦੇਖ ਲਓ ਦੋਸਤੋ, ਹਜੇ ਕਿਉਂਕਿ ਜਿਹੜੇ ਚੰਗੇ ਸੀਮਨ ਹੁੰਦੇ ਆ ਕੇਰਾਂ ਬੱਚਾ ਛੋਟਾ ਹੁੰਦਾ, ਜਿਵੇਂ ਜਿਵੇਂ ਬੌਲਾ ਪੀਂਦੀ ਜਾਊਗੀ ਉਵੇਂ ਉਵੇਂ ਇਹਦਾ ਜਿਹੜਾ ਸਟਰਕਚਰ ਵੱਧਦਾ ਜਾਣਾ।
ਉਹ ਵੱਛੀ ਉਹਦੀ ਪਹਿਲੇ ਸੂਏ ਦੀ ਚਿੱਟੀ,
ਸੋ ਇੱਕ ਬਾਈ ਕਹਿੰਦਾ ਵੀ ਇਸ ਗਾਂ ਦੀ ਪਹਿਲੇ ਸੂਏ ਦੀ ਵੱਛੀ ਐਤਕੀ ਪਹਿਲਣ ਸੂ ਰਹੀ ਹੈ, ਉਹ ਵੀ ਤੁਸੀਂ ਇੱਕ ਵਾਰ ਦੇਖ ਲਓ। ਜੇ ਤੁਸੀਂ ਬਰੀਡਿੰਗ ਕਰਨੀ ਚਾਹੁੰਦੇ ਹੋ ਤਾਂ ਇਦਾਂ ਦੇ ਬੱਚੇ ਇਸ ਗਾਂ ਤੋਂ ਲੈ ਸਕਦੇ ਹੋ। ਬਈ ਇਹ ਪਹਿਲਣ ਸੂਗੀ ਫਿਰ?
ਇਹ ਪਹਿਲਾਂ ਸੂਈ ਜੀ,
ਠੀਕ ਹੈ, ਇਹ ਤਾਂ ਹਜੇ ਦੰਦਾਂ 'ਚ ਹੀ ਹੋਣੀ ਹੈ ਬਾਈ।
ਇਹ ਦੰਦਾਂ 'ਚ। ਹਾਂਜੀ।
ਠੀਕ ਹੈ, ਸੋ ਦੋਸਤੋ ਇਹ ਹਜੇ ਛੋਟੀ ਉਮਰ ਦੀ ਵੈੜ ਪਹਿਲਾ ਸੂਆ ਸੂ ਰਹੀ ਹੈ, ਇਸੇ ਗਾਂ ਦੀ ਧੀ ਹੈ ਜਿਹੜੀ ਅੱਜ ਬਾਈ ਨੇ ਗਾਂ ਵਿਕਾਊ ਕੀਤੀ ਹੈ। ਸੋ ਬਾਕੀ ਦੋਸਤੋ ਡਿਟੇਲ ਸਾਰੀ ਹੋ ਗਈ ਹੈ, ਇਨਫੋਰਮੇਸ਼ਨ ਦੇਤੀ ਹੈ ਤੁਹਾਨੂੰ। ਹੁਣ ਇਹ ਤੋਂ ਅੱਗੇ ਤੁਹਾਡਾ ਕੰਮ ਹੈ ਵੀ ਤੁਸੀਂ ਆ ਕੇ ਪਸ਼ੂ ਦੇਖੋ, ਪਾਸ ਕਰੋ, ਸਮਝੋ ਤੇ ਤਸੱਲੀ ਕਰਕੇ ਖਰੀਦ ਲਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।